ਤੇਰੇ ਨਾਂ ਦੀ ਨੀ ਮਾਲਾ ਦਿਲ ਰਹਿੰਦਾ ਜਪਦਾ, ਤੋਤੇ ਵਾਂਗੂੰ ਨਾਂ ਤੇਰਾ ਰਹਿੰਦਾ ਰਟਦਾ। ਤੇਰੇ ਨਾਂ ਦੀ ਨੀ ਮਾਲਾ ਦਿਲ ਰਹਿੰਦਾ ਜਪਦਾ, ਤੋਤੇ ਵਾਂਗੂੰ ਨਾਂ ਤੇਰਾ ਰਹਿੰਦਾ ਰਟਦਾ। ਮੱਲੋ ਮੱਲੀ ਵੱਜਦੇ ਸਲੂਟ ਤੈਨੂੰ।
ਇਹ ਪਰੰਪਰਾ ਸਾਡੇ ਵੱਡ ਵਡੇਰਿਆਂ ਤੋਂ ਚੱਲੀ ਆ ਰਹੀ ਹੈ ਜੀ। ਜਿਵੇਂ ਉਹੀ ਕਰਦੇ ਸੀ ਪਰੰਪਰਾ, ਉੱਦਾਂ ਹੀ ਅਸੀਂ ਕਰ ਰਹੇ ਹਾਂ। ਉਹ ਬਰਕਰਾਰ ਰੱਖਿਆ ਉਸ ਪਰੰਪਰਾ ਨੂੰ। ਤੇ ਜੋ ਹੀ ਰਾਹੀ ਪੰਧੀ ਲੰਘਦਾ ਟੱਪਦਾ ਲੰਗਰ ਹੈ, ਸਾਰਿਆਂ ਵਿੱਚ ਵਰਤਾਇਆ ਜਾਂਦਾ ਹੈ। ਜਿਵੇਂ ਹੁਣ ਬੱਚੇ ਸਕੂਲ ਵਾਲਿਆਂ ਨੂੰ ਛੁੱਟੀ ਹੋਏਗੀ, ਉਹ ਆਉਣਗੇ, ਉਹਨਾਂ ਨੂੰ ਪ੍ਰਸ਼ਾਦ ਵਜੋਂ ਦਿੱਤਾ ਜਾਏਗਾ। ਹੋਰ ਜਿਵੇਂ ਕਿ ਹੋਰ ਜੋ ਹੀ ਮੰਨ ਲਓ ਲੰਘਦਾ ਟੱਪਦਾ ਹੈ, ਅਸੀਂ ਲੰਗਰ ਹਰ ਨੂੰ ਮੰਨ ਲਓ ਪ੍ਰੋਵਾਈਡ ਕਰਦੇ ਹਾਂ ਜੀ।
ਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਕਦੇ ਚੀਜ਼ਾਂ ਅਲੋਪ ਹੋ ਰਹੀਆਂ ਨੇ, ਪਰ ਤੁਸੀਂ ਫਿਰ ਇਸ ਚੀਜ਼ ਨੂੰ ਬਰਕਰਾਰ ਰੱਖਿਆ ਲੰਗਰ ਨੂੰ?
ਵੇਖਿਆ ਜਾਵੇ ਤਾਂ ਇਸ ਲੋਕ ਜਿਹੜੇ ਨੇ ਛੱਡੀ ਜਾ ਰਹੇ ਨੇ, ਇਹ ਲੰਗਰ ਨੂੰ ਛੱਡੀ ਜਾ ਰਹੇ ਨੇ ਲੋਕ, ਬਸ ਅੱਗੇ ਤੋਂ ਅੱਗੇ ਹੋਰ ਜਿਵੇਂ ਕਰ ਰਹੇ ਨੇ, ਨਸ਼ਿਆਂ ਵਾਲੇ ਪਾਸੇ ਜਾ ਰਹੇ ਨੇ। ਪਰ ਨਸ਼ਿਆਂ ਨੂੰ ਤਿਆਗ ਕੇ ਇਹ ਫਿਰ ਆਪਾਂ ਨੂੰ ਵਾਪਸ ਇਹੀ ਪਰੰਪਰਾ 'ਚ ਆਉਣਾ ਚਾਹੀਦਾ ਹੈ ਤੇ ਆਪਾਂ ਨੂੰ ਜੋ ਹੀ ਵੱਡ ਵਡੇਰਿਆਂ ਦੀ ਪਰੰਪਰਾ ਨੂੰ ਛੱਡਣਾ ਨਹੀਂ ਚਾਹੀਦਾ ਤੇ ਜੋ ਨਸ਼ਾ ਹੈ, ਜੋ ਹੀ ਇਹਨੂੰ ਤਿਆਗਣਾ ਚਾਹੀਦਾ ਹੈ ਜੀ।
ਜੀ, ਜੀ।
ਤੇ ਵੱਧ ਤੋਂ ਵੱਧ ਜਿਹੜੀ ਹਰਿਆਲੀ ਹੈ, ਉਹ ਰੁੱਖ ਲਗਾ ਕੇ ਤੇ ਆਪਦਾ ਵਾਤਾਵਰਨ ਨੂੰ ਸ਼ੁੱਧ ਕਰਨਾ ਚਾਹੀਦਾ ਹੈ ਜੀ।
ਮੇਲਾ ਲੱਗਦਾ ਹੁੰਦਾ ਪਹਿਲਾਂ ਤਾਂ।
ਜੀ।
ਤੁਸੀਂ ਪਹਿਲਾਂ ਵੀ ਉਹਨਾਂ ਦੇ ਮੰਨ ਲਓ ਇੰਟਰਵਿਊ ਲੈ ਚੁੱਕੇ ਹੋ।
ਹਾਂਜੀ, ਹਾਂਜੀ।
ਉਹ ਮੇਲੇ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਥੇ ਚਾਵਲ ਹਾੜ੍ਹ ਦੀ 7 ਨੂੰ ਅਸੀਂ ਚਾਵਲ ਕਰਦੇ ਹੁੰਦੇ ਸੀ।
ਜੀ।
ਉਹ ਇਸ ਤਰ੍ਹਾਂ ਸਾਡੇ ਕੁਝ ਪ੍ਰੋਬਲਮ ਆਉਣ ਕਰਕੇ ਸਾਡੇ ਇੱਥੇ ਗੁਆਂਢ ਜਵਾਨ ਮੁੰਡਾ ਰਜਿੰਦਰ ਕੁਮਾਰ ਸਰਪੰਚ ਜੀ, ਉਹ ਆਪਣੇ ਐਕਸੀਡੈਂਟ ਹੋਣ ਕਰਕੇ ਸਵਰਗਵਾਸ ਹੋ ਗਏ ਸੀ।
ਹਾਂਜੀ।
ਉਸ ਕਰਕੇ ਅਸੀਂ ਕੁਛ ਲੇਟ ਕਰਕੇ ਅੱਜ ਇਸ ਵਾਸਤੇ ਵੀ ਅਸੀਂ ਅੱਜ ਇਹਨੂੰ ਚਾਵਲ, ਜਿਹੜੇ ਚਾਵਲਾਂ ਦਾ ਲੰਗਰ ਅੱਜ ਕਰਿਆ ਇੱਥੇ ਬਾਬੇ ਤਾਰੇ ਚੰਦ ਦਾ ਖੂਹ ਵੱਜਦਾ ਜੀ।
ਜੀ। ਜੀ।
ਇੱਥੇ ਹਰ ਸਾਲ ਅਸੀਂ ਲੰਗਰ, ਚਾਵਲਾਂ ਦਾ ਲੰਗਰ ਕਰਦੇ ਹਾਂ ਜੀ। ਜਿਵੇਂ ਨੰਬਰਦਾਰ ਹਾਕਮ ਚੰਦ ਜੀ ਹੋ ਗਏ, ਉਹਨਾਂ ਦੇ ਸੁਪੁੱਤਰ ਅਸ਼ੋਕ ਜੀ ਹਨ, ਤੇ ਉਹਨਾਂ ਦੇ ਮੰਨ ਲਓ ਹਾਕਮ ਚੰਦ ਦੇ ਨਾਨਾ ਜੀ ਸੀ ਤਾਰਾ ਚੰਦ ਜੀ, ਉਹਨਾਂ ਦਾ ਖੂਹ ਵੱਜਦਾ ਹੈ ਜੀ।
ਖੁਸ਼ੀ ਦੀ ਗੱਲ ਹੈ ਵੀ ਤੁਸੀਂ ਇਸ ਪਰੰਪਰਾ ਨੂੰ ਅੱਗੇ ਚਲਾ ਰਹੇ ਹੋ, ਪੀੜ੍ਹੀ ਦਰ ਪੀੜ੍ਹੀ ਦਰ ਚੱਲ ਰਿਹਾ ਹੈ। ਪਰ ਕੁਛ ਜਿਹੜੇ ਆਪਣੇ ਪੁਰਾਣੇ ਸੀ, ਉਹ ਇਸ ਚੀਜ਼ ਨੂੰ ਛੱਡੀ ਜਾਂਦੇ ਆ। ਜਿਵੇਂ ਹੁਣ ਜਿਹੜੇ ਯੁਵਾ ਨੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਚਾਵਲ ਕਿਉਂ ਵੰਡਦੇ ਆ, ਕੀ ਕਰਨਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਤਾਂ ਆਪੋ ਆਪਦਾ ਹਿਸਾਬ ਹੁੰਦਾ ਹੈ ਜੀ। ਕਿਸੇ ਨੇ ਕਿਸੇ ਖੂਹ ਤੇ ਕਰਦੇ ਆ, ਜੀ। ਕੋਈ ਕਿਸੇ ਖੂਹ ਤੇ ਕਰਦੇ ਆ। ਸਾਡੇ ਖੂਹ ਤੇ ਘੱਟ ਤੋਂ ਘੱਟ ਵੀ ਮੇਰੇ ਹਿਸਾਬ ਨਾਲ ਵੀ ਸਾਡੀ ਉਮਰ ਤੋਂ ਤਾਂ ਪਹਿਲਾਂ ਹੀ ਦੇ ਇੱਥੇ ਚਾਵਲ ਹੁੰਦੇ ਸੀ। ਪਹਿਲਾਂ ਚਾਵਲ ਨਹੀਂ ਹੁੰਦੇ ਸੀ, ਦਲੀਆ ਲੋਕ ਕਰਦੇ ਸੀ। ਹੁਣ ਉਹ ਜਦੋਂ ਦੇ ਮੰਨ ਲਓ ਝੋਨਾ ਆ ਗਿਆ, ਉਦੋਂ ਦੇ ਚਾਵਲ ਕਰਨ ਲੱਗ ਗਏ।
ਜਿੰਨਾ ਤੱਕ ਸਾਡੀ ਜ਼ਿੰਦਗੀ ਹੈ ਜੀ, ਓਨਾ ਚਿਰ ਹਰ ਸਾਲ ਅਸੀਂ, ਜਿਵੇਂ ਮੰਨ ਲਓ ਮੈਂ ਇੱਕ ਦੇਗ ਕਰਦਾ, ਨੰਬਰਦਾਰ ਹਾਕਮ ਚੰਦ ਜੀ ਹੋਰੀਂ ਦੋ ਕਰਦੇ ਆ। ਹਾਂਜੀ। ਜਿੰਨਾ ਚਿਰ ਸਾਡੀ ਜ਼ਿੰਦਗੀ ਹੈ, ਓਨਾ ਚਿਰ ਤਾਂ ਅਸੀਂ ਇਹ ਪਰੰਪਰਾ ਹਰ ਸਾਲ ਦੀ ਤਰ੍ਹਾਂ ਹਰ ਸਾਲ ਕਰਾਂਗੇ। ਅਗਾਂਹ ਜਵਾਕਾਂ ਦੀ ਮਰਜ਼ੀ ਜੀ।
ਜੀ ਜੀ, ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕਹੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
Thank you.